ਅੱਜ ਆਪਾਂ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਪੰਜਾਬ ਦਾ ਜ਼ਿਲ੍ਹਾ ਗੁਰਦਾਸਪੁਰ। ਗੁਰਦਾਸਪੁਰ ਦੇ ਵਿੱਚ ਇੱਕ ਇਲਾਕਾ ਹੈ ਕਸਾਈਆਂ ਵਾਲੀ ਗਲੀ, ਉੱਥੇ ਇੱਕ ਪਰਿਵਾਰ ਰਹਿੰਦਾ ਸੀ। ਅਸ਼ਵਨੀ ਕੁਮਾਰ ਜਿਹੜੇ ਪ੍ਰਾਈਵੇਟ ਪ੍ਰੈਕਟਿਸ ਕਰਦੇ ਹੁੰਦੇ ਨੇ, ਡਾਕਟਰ ਹੁੰਦੇ ਨੇ, ਆਰਐਮਪੀ। ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ ਰਿਤੂ ਤੇ ਦੋ ਉਹਨਾਂ ਦੀਆਂ ਬੇਟੀਆਂ ਹੁੰਦੀਆਂ ਨੇ, ਇੱਕ ਅਠਾਰਾਂ ਸਾਲ ਦੀ ਏਕਸ ਤੇ ਉਦੋਂ ਛੋਟੀ ਇੱਕ ਛਾਇਆ। ਚਾਰ ਜਣਿਆਂ ਦਾ ਪਰਿਵਾਰ ਸੀ। ਸਾਰਾ ਕੁਝ ਠੀਕ ਠਾਕ ਵਧੀਆ ਚੱਲਦਾ ਹੁੰਦਾ। ਉਹਨਾਂ ਦੀ ਆਪਣਾ ਜਿਹੜਾ ਕਲੀਨਿਕ ਸੀ, ਉਹ ਵੀ ਬਹੁਤ ਵਧੀਆ ਚੱਲਦਾ ਸੀ। ਨੌਂ ਮਾਰਚ ਦੋ ਹਜ਼ਾਰ ਤੇਰਾਂ ਸਾਰਾ ਪਰਿਵਾਰ ਰਾਤ ਦਾ ਖਾਣਾ ਖਾਂਦਾ, ਖਾਣਾ ਖਾ ਕੇ ਸੌਂ ਜਾਂਦੇ ਨੇ। ਰਾਤ ਦੇ ਕਰੀਬ ਸਵਾ ਇੱਕ ਡੇਢ ਵਜੇ ਦੇ ਕਰੀਬ ਲੋਕਾਂ ਨੂੰ ਚੀਕਾਂ ਸੁਣਦੀਆਂ ਨੇ। ਚੀਕਾਂ ਮਾਰਨ ਵਾਲੀ ਅਸ਼ਵਨੀ ਕੁਮਾਰ ਦੀ ਅਠਾਰਾਂ ਸਾਲ ਦੀ ਬੇਟੀ ਏਕਸ ਹੁੰਦੀ ਹੈ। ਚੀਕਾਂ ਸੁਣ ਕੇ ਆਂਢੀ ਗੁਆਂਢੀ ਉੱਠਦੇ ਨੇ। ਫਿਰ ਉਸ ਤੋਂ ਬਾਅਦ ਉਹਦੀ ਛੋਟੀ ਬੇਟੀ, ਜਿਹੜੀ ਐਕਸ ਦੀ ਛੋਟੀ ਭੈਣ ਹੁੰਦੀ ਹੈ, ਉਹ ਵੀ ਚੀਕਾਂ ਮਾਰਦੀ ਹੈ। ਏਕਸ ਭੱਜ ਕੇ ਆਪਣਾ ਦਰਵਾਜ਼ਾ ਖੋਲ੍ਹਦੀ ਹੈ ਤੇ ਦਰਵਾਜ਼ੇ ਦੇ ਰਾਹੀਂ ਉਹਨਾਂ ਦੇ ਪੜੋਸੀ ਜਿਹੜੇ ਸਭ ਤੋਂ ਪਹਿਲਾਂ ਘਰ ਦੇ ਵਿੱਚ ਐਂਟਰ ਕਰਦੇ ਨੇ, ਬਿੰਦਰ, ਤੇ ਉਸ ਤੋਂ ਬਾਅਦ ਡਾਕਟਰ ਅਸ਼ਵਨੀ ਦੇ ਦੋ ਭਤੀਜੇ ਰਾਕੇਸ਼ ਤੇ ਅਨਿਲ ਮਹਾਜਨ, ਇਹ ਦੋਨੋਂ ਅੰਦਰ ਆਉਂਦੇ ਨੇ। ਇਹਨਾਂ ਦੇ ਪਿੱਛੇ ਹੋਰ ਵੀ ਗੁਆਂਢੀ, ਉੱਥੇ ਭੀੜ ਹੋ ਜਾਂਦੀ ਹੈ। ਜਦੋਂ ਅੰਦਰ ਜਾ ਕੇ ਦੇਖਦੇ ਨੇ, ਬੈੱਡ ਦੇ ਉੱਪਰ ਅਸ਼ਵਨੀ ਕੁਮਾਰ ਦਾ ਜਿਹੜਾ ਬੈੱਡ ਸੀ, ਅਸ਼ਵਨੀ ਕੁਮਾਰ ਖੂਨ ਦੇ ਨਾਲ ਲੱਥਪੱਥ ਪਏ ਹੁੰਦੇ ਨੇ, ਉਹ ਤੜਫਦੇ ਹੁੰਦੇ ਨੇ ਤੇ ਨੇੜੇ ਹੀ ਉਹਨਾਂ ਦੀ ਪਤਨੀ ਰਿਤੂ ਜਿਹੜੀ ਹੁੰਦੀ ਹੈ, ਉਹਦੇ ਵੀ ਜਬਾੜੇ ਦੇ ਵਿੱਚੋਂ ਖੂਨ ਵਗਦਾ ਹੁੰਦਾ, ਉਹਦੀ ਵੀ ਹਾਲਤ ਕਾਫੀ ਖਰਾਬ ਹੁੰਦੀ ਹੈ। ਫਟਾਫਟ ਐਂਬੂਲੈਂਸ ਨੂੰ ਫੋਨ ਕੀਤਾ ਜਾਂਦਾ। ਉਹਨਾਂ ਦਾ ਘਰ ਇੱਕ ਐਸੀ ਜਗ੍ਹਾ ਤੇ ਸੀ ਜਿੱਥੇ ਗੱਡੀ ਨਹੀਂ ਸੀ ਪਹੁੰਚ ਸਕਦੀ, ਐਂਬੂਲੈਂਸ ਨਹੀਂ ਸੀ ਪਹੁੰਚ ਸਕਦੀ। ਫਟਾਫਟ ਉਹਨਾਂ ਨੂੰ ਚੱਕਿਆ ਜਾਂਦਾ ਤੇ ਐਂਬੂਲੈਂਸ ਤੱਕ ਪਹੁੰਚਾਇਆ ਜਾਂਦਾ। ਹਸਪੀਟਲ ਪਹੁੰਚਦੇ ਨੇ, ਉੱਥੇ ਜਾ ਕੇ ਡਾਕਟਰ ਅਸ਼ਵਨੀ ਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਵੀ ਹੁਣ ਉਹਨਾਂ ਦੀ ਜਾਨ ਜਿਹੜੀ ਹੈ ਨਿਕਲ ਚੁੱਕੀ ਹੈ ਤੇ ਰਿਤੂ ਨੂੰ ਐਡਮਿਟ ਕਰ ਲਿਆ ਜਾਂਦਾ, ਜਿਹੜੀ ਅਸ਼ਵਨੀ ਕੁਮਾਰ ਦੇ ਪਤਨੀ ਹੁੰਦੇ ਨੇ, ਉਹਨਾਂ ਦਾ ਇਲਾਜ ਚੱਲਦਾ। ਉਸੇ ਸਮੇਂ ਪੁਲਿਸ ਨੂੰ ਵੀ ਫੋਨ ਕੀਤਾ ਜਾਂਦਾ ਕਿਉਂਕਿ ਇਹ ਕਤਲ ਦਾ ਮਾਮਲਾ ਸੀ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਘਟਨਾ ਵਾਲੀ ਜਗ੍ਹਾ ਤੇ ਵੀ ਤੇ ਹਸਪੀਟਲ ਦੇ ਵਿੱਚ। ਹਸਪੀਟਲ ਦੇ ਵਿੱਚ ਜਾ ਕੇ ਰਿਤੂ ਤੋਂ ਜਦੋਂ ਪੁੱਛਿਆ ਜਾਂਦਾ ਇਸ ਬਾਰੇ ਵੀ ਹੋਇਆ ਕੀ ਹੈ ਸਾਰਾ ਕੁਝ, ਰਿਤੂ ਦਾ ਕਹਿਣਾ ਸੀ ਵੀ ਸਾਡੇ ਘਰ ਜਦੋਂ ਅਸੀਂ ਸੁੱਤੇ ਪਏ ਸੀ, ਰਾਤ ਇੱਕ ਡੇਢ ਵਜੇ ਸਾਨੂੰ ਖੜਕਾ ਸੁਣਿਆ, ਅੰਦਰ ਜਦੋਂ ਦੇਖਿਆ ਤਾਂ ਸਾਡੀ ਅਲਮਾਰੀ ਦੇ ਵਿੱਚੋਂ ਕੁਝ ਲਟੇਰੇ ਸਮਾਨ ਕੱਢਦੇ ਹੁੰਦੇ ਨੇ। ਉਸੇ ਸਮੇਂ ਅਸ਼ਵਨੀ ਜੀ ਦੀ ਅੱਖ ਖੁੱਲ੍ਹਦੀ ਹੈ, ਉਹ ਰੌਲਾ ਪਾਉਣਾ ਸ਼ੁਰੂ ਕਰਦੇ ਨੇ। ਜਿਵੇਂ ਰੌਲਾ ਪਾਉਂਦੇ ਨੇ, ਉਹਨਾਂ ਕੋਲ ਤੇਜ਼ਧਾਰ ਹਥਿਆਰ ਹੁੰਦੇ ਨੇ ਤੇ ਮੇਰੇ ਪਤੀ ਅਸ਼ਵਨੀ ਤੇ ਹਮਲਾ ਕਰਦੇ ਨੇ। ਉਹ ਹਮਲੇ ਦੌਰਾਨ ਜਦੋਂ ਮੈਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਵਿੱਚੋਂ ਇੱਕ ਜਣੇ ਦੇ ਮੈਂ ਵਾਲ ਬਹੁਤ ਜ਼ੋਰ ਨਾਲ ਜਦੋਂ ਫੜੇ, ਉਹ ਤੋਂ ਵਾਲ ਨਹੀਂ ਛਡਾਏ ਗਏ। ਫਿਰ ਕਿਰਪਾਨ ਦੇ ਮੁੱਠੇ ਦੇ ਨਾਲ ਉਹਨੇ ਮੇਰੇ ਉੱਤੇ ਵਾਰ ਕੀਤਾ, ਮੈਨੂੰ ਦੋ ਤਿੰਨ ਵਾਰੀ ਮਾਰਿਆ ਗਿਆ ਤੇ ਮੇਰੇ ਜਬਾੜੇ ਤੇ ਵੱਜਾ। ਉਸ ਸਮੇਂ ਮੈਂ ਵੀ ਬੇਹੋਸ਼ ਹੋ ਗਈ ਤੇ ਮੈਂ ਉੱਥੇ ਗਿਰ ਗਈ, ਮੇਰੀ ਬਸ ਚੀਕ ਨਿਕਲੀ ਹੈ, ਮੈਨੂੰ ਇੰਨਾ ਪਤਾ ਹੈ। ਲੁਟੇਰੇ ਦਸ ਹਜ਼ਾਰ ਰੁਪਈਆ ਤੇ ਦਸ ਤੋਲੇ ਸੋਨਾ ਆਪਣੇ ਨਾਲ ਲੈ ਜਾਂਦੇ ਨੇ। ਹੁਣ ਰਿਤੂ ਜਿਹੜੇ ਹੁੰਦੇ ਨੇ, ਉਹਨਾਂ ਦੀ ਕਾਫੀ ਹਾਲਤ ਗੰਭੀਰ ਹੁੰਦੀ ਹੈ, ਇਲਾਜ ਚੱਲਦਾ ਹੁੰਦਾ, ਪੁਲਿਸ ਮੌਕੇ ਤੇ ਪਹੁੰਚਦੀ ਹੈ। ਉੱਥੇ ਜਾ ਕੇ ਦੇਖਿਆ ਜਾਂਦਾ ਹੈ ਕਿਚਨ ਦਾ ਸ਼ੀਸ਼ਾ ਟੁੱਟਿਆ ਹੁੰਦਾ, ਫਸਟ ਫਲੋਰ ਤੇ ਪੂਰਾ ਪਰਿਵਾਰ ਹੁੰਦਾ ਜਿੱਥੇ ਰਹਿੰਦਾ ਸੀ। ਇਹ ਵੀ ਪਤਾ ਲੱਗਦਾ ਵੀ ਅਸ਼ਵਨੀ ਜਿਹੜੇ ਬੈੱਡਰੂਮ ਦੇ ਵਿੱਚ ਸੁੱਤੇ ਪਏ ਸੀ, ਦੂਜੇ ਪਾਸੇ ਕੁੜੀਆਂ ਸੁੱਤੀਆਂ ਹੁੰਦੀਆਂ ਨੇ। ਸਭ ਤੋਂ ਹੈਰਾਨੀ ਦੀ ਗੱਲ ਇਹ ਸੀ ਵੀ ਪੁਲਿਸ ਜਦੋਂ ਦੇਖਦੀ ਹੈ ਤਾਂ ਉਹਨਾਂ ਨੂੰ ਫੋਰਸਫੁਲ ਐਂਟਰੀ ਦੇ ਕੋਈ ਵੀ ਸੰਕੇਤ ਨਹੀਂ ਮਿਲਦੇ ਘਰ ਦੇ ਵਿੱਚ। ਹੁਣ ਪੁਲਿਸ ਦਾ ਸੋਚਣਾ ਇਹ ਸੀ ਵੀ ਜੇ ਉਹ ਕੋਈ ਦਰਵਾਜ਼ਾ ਕੁੰਡੀ ਤੋੜ ਕੇ ਨਹੀਂ ਆਏ ਤੇ ਫਿਰ ਘਰ ਦੇ ਵਿੱਚ ਦਾਖਲ ਕਿਵੇਂ ਹੋਏ। ਦੂਜੀ ਗੱਲ, ਕਿਚਨ ਦਾ ਇੱਕ ਸ਼ੀਸ਼ਾ ਟੁੱਟਿਆ ਹੁੰਦਾ। ਪੁਲਿਸ ਜਦੋਂ ਬੜੀ ਬਰੀਕੀ ਦੇ ਨਾਲ ਜਾਂਚ ਕਰਦੀ ਹੈ ਤਾਂ ਪੁਲਿਸ ਨੂੰ ਇਹ ਵੀ ਲੱਗਦਾ ਵੀ ਸ਼ੀਸ਼ਾ ਟੁੱਟਿਆ ਜ਼ਰੂਰ ਹੈ, ਪਰ ਇਹਦੇ ਰਾਹੀਂ ਨਾ ਤਾਂ ਕੋਈ ਅੰਦਰ ਆਇਆ ਤੇ ਨਾ ਹੀ ਕੋਈ ਬਾਹਰ ਗਿਆ, ਕਿਉਂਕਿ ਪੁਲਿਸ ਦਾ ਕੰਮ ਰੋਜ਼ ਦਾ ਸੀ ਤੇ ਉਹਨਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਕੀ ਕੁਝ ਹੋਇਆ, ਵੀ ਇੱਥੋਂ ਕੋਈ ਆਇਆ ਕਿ ਨਹੀਂ ਆਇਆ। ਜਦੋਂ ਜਾਂਚ ਕਰਦੇ ਉਹਨਾਂ ਨੂੰ ਲੱਗਦਾ ਵੀ ਇੱਥੋਂ ਕੋਈ ਅੰਦਰ ਨਹੀਂ ਆਇਆ, ਅੰਦਰ ਮੇਨ ਗੇਟ ਤੋਂ ਹੀ ਕੋਈ ਆਇਆ ਤੇ ਕੰਮ ਕਰਕੇ ਚਲਾ ਗਿਆ। ਘਰ ਦੇ ਵਿੱਚੋਂ ਸੋਨਾ ਨਗਦੀ ਗਾਇਬ ਹੁੰਦਾ ਤੇ ਘਰ ਦੇ ਵਿੱਚ ਸਮਾਨ ਵੀ ਖਿਲ ਰਿਹਾ ਹੁੰਦਾ। ਇਹ ਵੀ ਪੁਲਿਸ ਨੂੰ ਲੱਗਦਾ ਵੀ ਹਾਂ, ਇਹ ਚੋਰੀ ਡਕੈਤੀ ਹੋਈ ਹੈ, ਪਰ ਕਿਸੇ ਘਰ ਦੇ ਨੇ ਉਹਨਾਂ ਦੀ ਮਦਦ ਜ਼ਰੂਰ ਕੀਤੀ ਹੈ। ਇਹ ਪੁਲਿਸ ਦੇ ਕੋਲ ਚੱਲਦਾ ਹੀ ਹੁੰਦਾ। ਪੁਲਿਸ ਫਿਰ ਆਲੇ ਦੁਆਲੇ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ, ਭਤੀਜਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਗੁਆਂਢੀਆਂ ਤੋਂ ਵੀ ਕਿਸੇ ਨਾਲ ਕੋਈ ਲਾਗ ਡਾਟ। ਪਤਾ ਲੱਗਦਾ ਵੀ ਜਿਹੜੇ ਅਸ਼ਵਨੀ ਕੁਮਾਰ ਜੀ ਸੀ ਬਹੁਤ ਸ਼ਰੀਫ ਤੇ ਸਾਰਿਆਂ ਨਾਲ ਉਹਨਾਂ ਦਾ ਵਿਹਾਰ ਬਹੁਤ ਵਧੀਆ ਸੀ। ਸਵੇਰੇ ਆਪਣੇ ਕਲੀਨਿਕ ਤੇ ਜਾਣਾ, ਸ਼ਾਮ ਨੂੰ ਆਉਣਾ, ਕਿਸੇ ਨਾਲ ਨਾ ਕੋਈ ਬੋਲਾ ਬਹੁਤਾ ਬੋਲਚਾਲ, ਜੇ ਬੋਲਚਾਲ ਹੈ ਸੀ ਤੇ ਉਹ ਬਹੁਤ ਨਰਮ ਸੁਭਾਅ ਦੇ ਸੀ, ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ, ਦੁਸ਼ਮਣੀ ਵਾਲਾ ਐਂਗਲ ਕੋਈ ਵੀ ਉਹਨਾਂ ਦਾ ਸਾਹਮਣੇ ਨਹੀਂ ਆਉਂਦਾ। ਪੁਲਿਸ ਜਦੋਂ ਹੋਰ ਫਿਰ ਪਤਾ ਕਰਦੀ ਹੈ ਤਾਂ ਪੁਲਿਸ ਨੂੰ ਇੱਕ ਚੀਜ਼ ਪਤਾ ਲੱਗਦੀ ਹੈ। ਪੁਲਿਸ ਹਸਪੀਟਲ ਦੇ ਵਿੱਚ ਪਹੁੰਚਦੀ ਹੈ। ਹਸਪੀਟਲ ਜਾ ਕੇ ਜਿਹੜੀ ਉਹਨਾਂ ਦੀ ਅਠਾਰਾਂ ਸਾਲ ਦੀ ਬੇਟੀ ਹੁੰਦੀ ਹੈ ਏਕਸ, ਉਹ ਤੋਂ ਪੁੱਛਗਿੱਛ ਹੁੰਦੀ ਹੈ। ਉਹਨੂੰ ਮੌਕੇ ਵਾਲੀ ਜਗ੍ਹਾ ਤੇ ਲਿਆਂਦਾ ਜਾਂਦਾ ਘਰ। ਉਹ ਤੋਂ ਪੁੱਛਿਆ ਜਾਂਦਾ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ। ਉਹਦਾ ਕਹਿਣਾ ਸੀ ਵੀ ਮੈਂ ਅਸੀਂ ਸੁੱਤੇ ਪਏ ਸੀ ਦੋਨੋਂ ਭੈਣਾਂ, ਇੱਕਦਮ ਉਹਨਾਂ ਦੇ ਮੰਮੀ ਦੀ ਆਵਾਜ਼ ਸੁਣੀ, ਚੀਕ ਸੁਣੀ ਤੇ ਮੈਂ ਉੱਠੀ, ਫਿਰ ਮੈਂ ਆਪਣੀ ਭੈਣ ਨੂੰ ਉਠਾਇਆ, ਉਹ ਉੱਠ ਨਹੀਂ ਸੀ ਰਹੀ, ਮੈਂ ਝੰਜੋੜ ਕੇ ਉਠਾਇਆ ਕਿਉਂ ਅਸੀਂ ਡਰ ਗਏ। ਫਿਰ ਉਸ ਤੋਂ ਬਾਅਦ ਮੈਂ ਚੀਕਾਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਫਿਰ ਲੋਕ ਇਕੱਠੇ ਹੁੰਦੇ ਨੇ। ਉੱਥੇ ਪੁਲਿਸ ਅਫਸਰਾਂ ਦਾ ਕਹਿਣਾ ਸੀ ਵੀ ਕਿੰਨੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਘਰ ਹਮਲਾ ਕੀਤਾ। ਇਸ ਦਾ ਕਹਿਣਾ ਸੀ ਤਿੰਨ ਬੰਦੇ ਸੀ। ਫਿਰ ਦੁਬਾਰਾ ਜਿਹੜੇ ਮੌਕੇ ਦੇ ਅਫਸਰ ਹੁੰਦੇ ਨੇ ਜਗਜੀਤ ਸਿੰਘ, ਉਹ ਫਿਰ ਸਵਾਲ ਕਰਦੇ ਨੇ ਵੀ ਤੈਨੂੰ ਕਿਵੇਂ ਪਤਾ ਵੀ ਉਹ ਤਿੰਨ ਬੰਦੇ ਸੀ। ਇੱਥੇ ਏਕਸ ਥੋੜਾ ਘਬਰਾ ਜਾਂਦੀ ਹੈ ਤੇ ਪੁਲਿਸ ਵਾਲੇ ਉਹਦੇ ਚਿਹਰੇ ਨੂੰ ਰੀਡ ਕਰਦੇ ਰਹਿੰਦੇ ਨੇ। ਫਿਰ ਉੱਤੋਂ ਉਹਦਾ ਮੋਬਾਈਲ ਮੰਗਿਆ ਜਾਂਦਾ। ਹੁਣ ਉਹ ਹੋਰ ਜ਼ਿਆਦਾ ਘਬਰਾ ਜਾਂਦੀ ਹੈ, ਪਰ ਪੁਲਿਸ ਵਾਲਿਆਂ ਨੂੰ ਮੋਬਾਈਲ ਦੇਣਾ ਪੈਣਾ ਸੀ, ਉਹ ਆਪਣਾ ਮੋਬਾਈਲ ਦਿੰਦੀ ਹੈ। ਜਿਵੇਂ ਉਹ ਮੋਬਾਈਲ ਦੇਖਦੇ ਨੇ, ਕਾਲ ਡਿਟੇਲ ਦੇ ਵਿੱਚ ਜਾਂਦੇ ਨੇ। ਰਾਤ ਸਵਾ ਇੱਕ ਵਜੇ ਉਹਦੇ ਨੇੜੇ ਹੀ ਰਹਿਣ ਵਾਲਾ ਇੱਕ ਲੜਕਾ ਹੁੰਦਾ ਓਮ, ਉਹਦੇ ਨਾਲ ਗੱਲ ਹੋਈ ਸੀ। ਪੁਲਿਸ ਦਾ ਕਹਿਣਾ ਸੀ ਵੀ ਤੂੰ ਝੂਠ ਬੋਲ ਰਹੀ ਹੈ। ਉਹ ਕਹਿੰਦੀ ਕੀ ਮਤਲਬ?
ਉਹਨਾਂ ਦਾ ਕਹਿਣਾ ਸੀ ਵੀ ਤੇਰਾ ਕਹਿਣਾ ਹੈ ਵੀ ਤੂੰ ਸੁੱਤੀ ਪਈ ਸੀ, ਰਾਤ ਡੇਢ ਵਜੇ ਤੂੰ ਓਮ ਦੇ ਨਾਲ ਆਹ ਕਾਲ ਜਿਹੜੀ ਡਿਟੇਲ ਹੈ ਇਹਦੇ ਵਿੱਚ ਗੱਲ ਕਰ ਰਹੀ ਹੈ, ਇਹਦਾ ਮਤਲਬ ਤੂੰ ਜਾਗਦੀ ਸੀ। ਇੱਥੇ ਥੋੜੀ ਘਬਰਾ ਜਾਂਦੀ, ਕਹਿੰਦੀ ਮੇਰਾ ਫਰੈਂਡ ਸੀ, ਮੈਂ ਉਹਦੇ ਨਾਲ ਗੱਲ ਕਰਦੀ ਸੀ। ਪਰ ਪੁਲਿਸ ਵਾਲਿਆਂ ਦਾ ਕਹਿਣਾ ਸੀ ਵੀ ਤੇਰਾ ਕਹਿਣਾ ਤੂੰ ਸੁੱਤੀ ਪਈ ਸੀ, ਇਹਦਾ ਮਤਲਬ ਜਾਗਦੀ ਸੀ, ਤੈਨੂੰ ਪਤਾ। ਉਹ ਹੋਰ ਘਬਰਾ ਜਾਂਦੀ। ਪਰ ਇਸ ਗੱਲ ਤੋਂ ਫਿਰ ਉਹ ਕਹਿੰਦੀ ਵੀ ਮੈਨੂੰ ਇਹਦੇ ਬਾਰੇ ਕੋਈ ਨਹੀਂ ਪਤਾ, ਮੈਂ ਆਪਣੇ ਕਮਰੇ ਦੇ ਵਿੱਚ ਆਪਣੇ ਫਰੈਂਡ ਦੇ ਨਾਲ ਗੱਲਬਾਤ ਕਰਦੀ ਸੀ। ਪੁਲਿਸ ਦਾ ਜਿਹੜਾ ਸ਼ੱਕ ਸੀ ਉਹ ਹੁਣ ਏਕਸ ਵੱਲ ਜਾਣਾ ਸ਼ੁਰੂ ਹੁੰਦਾ ਤੇ ਘਰ ਦੇ ਵਿੱਚ ਫੋਰਸਫੁਲ ਕੋਈ ਐਂਟਰੀ ਵੀ ਨਹੀਂ ਹੁੰਦੀ। ਉਸ ਤੋਂ ਬਾਅਦ ਪੁਲਿਸ ਉਹਨੂੰ ਥਾਣੇ ਲੈ ਕੇ ਜਾਂਦੀ ਹੈ, ਉਹ ਤੋਂ ਪੁੱਛਗਿੱਛ ਹੁੰਦੀ ਹੈ ਤੇ ਪੁਲਿਸ ਉੱਥੇ ਹੀ ਰਹਿਣ ਵਾਲੇ ਸੁਨੀਲ ਕੁਮਾਰ ਦੇ ਬੇਟੇ ਓਮ ਨੂੰ ਗ੍ਰਿਫਤਾਰ ਕਰਦੀ ਹੈ। ਇਹਨਾਂ ਦੋਨਾਂ ਨੂੰ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ, ਇਹਨਾਂ ਤੋਂ ਪੁੱਛਗਿੱਛ ਹੁੰਦੀ ਹੈ। ਜਦੋਂ ਇਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਪੁਲਿਸ ਦੇ ਦਬਾਅ ਦੇ ਅੱਗੇ ਥੋੜੀ ਦੇਰ ਬਾਅਦ ਇਹ ਟੁੱਟ ਜਾਂਦੇ ਨੇ। ਜੋ ਕੁਝ ਫਿਰ ਇਹ ਕਹਾਣੀ ਦੱਸਦੇ ਨੇ, ਨਾਰੰਗ ਮੱਲ ਗੁਰਦਾਸਪੁਰ ਦੇ ਰਹਿਣ ਵਾਲੇ ਸੀ। ਇਹਨਾਂ ਦੇ ਤਿੰਨ ਬੇਟੇ ਸੀ, ਅਸ਼ਵਨੀ, ਨਰੇਸ਼, ਅਸ਼ੋਕ, ਦੋ ਇਹਨਾਂ ਦੀਆਂ ਬੇਟੀਆਂ ਹੁੰਦੀਆਂ ਨੇ। ਨਾਰੰਗ ਮੱਲ ਦੇ ਜਾਣ ਤੋਂ ਬਾਅਦ ਜਿਹੜੇ ਦੂਜੇ ਦੋ ਬੇਟੇ ਹੁੰਦੇ ਨੇ, ਨਰੇਸ਼ ਤੇ ਅਸ਼ੋਕ, ਇਹ ਆਪਣਾ ਬਿਜ਼ਨਸ ਸੰਭਾਲਦੇ ਨੇ, ਬਿਜ਼ਨਸ ਦੇ ਵਿੱਚ ਸੈੱਟ ਹੁੰਦੇ ਨੇ। ਤੇ ਜਿਹੜੇ ਅਸ਼ਵਨੀ ਹੁੰਦੇ ਨੇ ਸਰੀਰਕ ਪੱਖੋਂ ਥੋੜੇ ਕਮਜ਼ੋਰ ਸੀ। ਇਹ ਇੱਕ ਡਾਕਟਰ ਹੁੰਦਾ ਪੱਪੂ ਗੁਰਦਾਸਪੁਰ ਦੇ ਵਿੱਚ, ਉਹਦੇ ਕੋਲ ਕੰਪਾਊਂਡਰ ਦੀ ਜੌਬ ਕਰਨ ਲੱਗ ਜਾਂਦੇ ਨੇ। ਨਾਲ ਨਾਲ ਕਹਿ ਲਈਏ ਵੀ ਡਾਕਟਰੀ ਸਿੱਖਣ ਸ਼ੁਰੂ ਕਰਦੇ ਨੇ ਤੇ ਆਪਣਾ ਆਰ ਐਮ ਪੀ ਦਾ ਸਰਟੀਫਿਕੇਟ ਬਣਵਾਉਣ ਦੀ ਵੀ ਜਦੋਜਹਿਦ ਦੇ ਵਿੱਚ ਲੱਗ ਜਾਂਦੇ ਨੇ। ਪੰਜ ਸਾਲ ਇਹ ਉੱਥੇ ਪੱਪੂ ਦੇ ਕੋਲ ਸਿੱਖਦੇ ਨੇ, ਅਭਿਆਸ ਕਰਦੇ ਨੇ ਤੇ ਇਹਨਾਂ ਦਾ ਜਦੋਂ ਆਰ ਐਮ ਪੀ ਦਾ ਸਰਟੀਫਿਕੇਟ ਬਣ ਜਾਂਦਾ, ਪਿੰਡ ਭੱਲੇ ਚੱਕ ਵਿਖੇ ਆਪਣਾ ਕਲੀਨਿਕ ਸ਼ੁਰੂ ਕਰਦੇ ਨੇ। ਸੁਭਾਅ ਬਹੁਤ ਵਧੀਆ ਹੁੰਦਾ, ਚਾਰ ਪੰਜ ਸਾਲ ਦਾ ਤਜਰਬਾ ਸੀ, ਕਲੀਨਿਕ ਇਹਨਾਂ ਦਾ ਠੀਕ ਠਾਕ ਚੱਲਣਾ ਸ਼ੁਰੂ ਹੁੰਦਾ। ਉਸ ਤੋਂ ਬਾਅਦ ਇਹਨਾਂ ਦਾ ਵਿਆਹ ਹੁੰਦਾ ਅੰਮ੍ਰਿਤਸਰ ਦੀ ਰਹਿਣ ਵਾਲੀ ਰਿਤੂ ਨਾਮ ਦੀ ਲੜਕੀ ਦੇ ਨਾਲ। ਸਾਲ ਬਾਅਦ ਇਹਨਾਂ ਦੇ ਘਰ ਇੱਕ ਬੇਟੀ ਦਾ ਜਨਮ ਹੁੰਦਾ ਜਿਹਦਾ ਨਾਮ ਰੱਖਿਆ ਜਾਂਦਾ ਏਕਸ। ਏਕਸ ਦੇ ਆਉਣ ਤੋਂ ਬਾਅਦ ਸਾਰਾ ਪਰਿਵਾਰ, ਦੋਨੋਂ ਜੀ ਬਹੁਤ ਖੁਸ਼ ਹੁੰਦੇ ਨੇ। ਇਹਨਾਂ ਨੂੰ ਬੇਟੀ ਤੇ ਬੇਟੇ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਸੀ। ਏਕਸ ਨੂੰ ਬੱਚਿਆਂ ਮੁੰਡਿਆਂ ਦੇ ਵਾਂਗੂ ਹੀ ਪਿਆਰ ਕੀਤਾ ਜਾਂਦਾ। ਅਸ਼ਵਨੀ ਕੁਮਾਰ ਚਾਹੁੰਦੇ ਸਨ ਵੀ ਇਹ ਪੜ੍ਹ ਲਿਖ ਕੇ ਤੇ ਡਾਕਟਰ ਬਣੇ। ਬਹੁਤ ਪਿਆਰ ਨਾਲ ਉਹਨੂੰ ਪਾਲਿਆ ਜਾਂਦਾ। ਫਿਰ ਇਹਨਾਂ ਦੇ ਘਰ ਇੱਕ ਹੋਰ ਬੇਟੀ ਦਾ ਜਨਮ ਹੁੰਦਾ ਜਿਹਦਾ ਨਾਮ ਰੱਖਿਆ ਜਾਂਦਾ ਛਾਇਆ। ਛਾਇਆ ਦੇ ਆਉਣ ਤੋਂ ਬਾਅਦ ਘਰ ਦੇ ਵਿੱਚ ਹੋਰ ਖੁਸ਼ਹਾਲੀ ਆਉਂਦੀ ਹੈ। ਉਹਨੂੰ ਆਪਣੇ ਵਾਸਤੇ ਬਹੁਤ ਜ਼ਿਆਦਾ ਲੱਕੀ ਮੰਨਦੇ ਸੀ ਅਸ਼ਵਨੀ ਕੁਮਾਰ, ਕਿਉਂਕਿ ਇਹਨਾਂ ਦਾ ਜਿਹੜਾ ਕਲੀਨਿਕ ਸੀ ਫਿਰ ਇਹ ਉੱਥੋਂ ਗੀਤਾ ਭਵਨ ਰੋਡ ਤੇ ਲੈ ਆਉਂਦੇ ਨੇ। ਇੱਥੇ ਆ ਕੇ ਇਹਨਾਂ ਦਾ ਕਲੀਨਿਕ ਹੋਰ ਬਹੁਤ ਵਧੀਆ ਤਰੀਕੇ ਨਾਲ ਚੱਲਦਾ, ਸਾਰਾ ਕੁਝ ਬਹੁਤ ਵਧੀਆ ਚੱਲਦਾ ਸੀ। ਏਕਸ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਜਾਂਦਾ ਸੀ, ਵੱਡੀ ਸੀ ਜਿਹੜੀ ਪਹਿਲਾਂ ਹੋਈ ਸੀ ਤੇ ਇਸੇ ਕਾਰਨ ਉਹ ਜਿੱਦੀ ਵੀ ਹੋ ਜਾਂਦੀ ਹੈ।
ਮਾਂ ਪਿਓ ਕਈ ਵਾਰ ਬੱਚਿਆਂ ਦੀ ਜਿੱਦ ਉਹਨਾਂ ਨੂੰ ਪਿਆਰ ਲੱਗਦਾ, ਪਰ ਜਦੋਂ ਜਵਾਕ ਜ਼ਿਆਦਾ ਵਿਗੜ ਜੇ, ਜੇ ਉਹ 'ਤੇ ਨਾ ਉਹਨੂੰ ਸੰਭਾਲਿਆ ਜਾਏ ਤਾਂ ਉਹਦੇ ਨਤੀਜੇ ਅੱਗੇ ਚੱਲ ਕੇ ਭੁਗਤਣੇ ਪੈਂਦੇ ਨੇ। ਏਕਸ ਬਹੁਤ ਜ਼ਿਆਦਾ ਜਿੱਦੀ, ਆਪਣੀ ਗੱਲ ਮਨਵਾਣੀ ਤੇ ਆਪਣੇ ਮਾਂ ਪਿਓ ਦੀ ਗੱਲ ਨਾ ਮੰਨਣੀ, ਜੋ ਉਹਦਾ ਦਿਲ ਕਰਦਾ ਸੀ ਉਹ ਕਰਦੀ ਸੀ ਤੇ ਮਾਂ ਪਿਓ ਵੀ ਲਾਡ ਲਾਡ ਦੇ ਵਿੱਚ ਵੀ ਚੱਲ ਕੋਈ ਗੱਲ ਨਹੀਂ, ਆਪੇ ਸੰਭਲ ਜੇਗੀ, ਆਪੇ ਸੁਧਰ ਜੇਗੀ, ਪਰ ਉਹ ਸੁਧਰਦੀ ਨਹੀਂ। ਸੁਧਰਨ ਦੀ ਬਜਾਏ ਉਹ ਦਿਨੋਂ ਦਿਨ ਵਿਗੜਨੀ ਸ਼ੁਰੂ ਹੁੰਦੀ ਹੈ। ਪਰ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ। ਮਾਂ ਪਿਓ ਇੱਥੋਂ ਥੋੜ੍ਹਾ ਜਿਹਾ ਹੁੰਦਾ ਵੀ ਚੱਲ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੈ, ਤੇ ਮਾਂ ਪਿਓ ਉਹਨੂੰ ਡਾਕਟਰ ਬਣਦੀ ਦੇਖਣਾ ਚਾਹੁੰਦੇ ਸਨ। ਜਦੋਂ ਪੰਦਰਾਂ ਕੁ ਸਾਲ ਦੀ ਹੁੰਦੀ ਹੈ, ਹੁਣ ਜਿਸ ਗਲੀ ਦੇ ਵਿੱਚੋਂ ਲੰਘਦੀ ਸੀ ਉੱਥੇ ਦੁਕਾਨ ਸੀ ਸੁਨੀਲ ਦੀ, ਹਰੀਓਮ ਚੱਪਲ ਹਾਊਸ। ਉਹਨਾਂ ਦਾ ਇੱਕ ਬੇਟਾ ਹੁੰਦਾ ਹਰੀਓਮ। ਹਰੀਓਮ ਦਸਵੀਂ ਤੱਕ ਪੜ੍ਹਾਈ ਕਰਦਾ, ਪੜ੍ਹਾਈ ਦੇ ਵਿੱਚ ਉਹਦੀ ਬਹੁਤੀ ਰੁਚੀ ਹੁੰਦੀ ਨਹੀਂ, ਸਾਰਾ ਦਿਨ ਟੀਵੀ ਦੇਖਣਾ, ਮੋਬਾਈਲ ਤੇ ਲੱਗੇ ਰਹਿਣਾ, ਅਵਾਰਾ ਗਰਦੀਆਂ ਕਰਨਾ, ਆਪਣੇ ਦੋਸਤਾਂ ਦੇ ਨਾਲ ਘੁੰਮਣਾ ਫਿਰਨਾ। ਦੋਸਤ ਵੀ ਉਹਦੇ ਕਹਿ ਲਈਏ ਵੀ ਦੋ ਨੰਬਰ ਟਾਈਪ ਹੀ ਸੀ। ਸੁਨੀਲ ਉਹਨੂੰ ਬੜੀ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਮਾਰਿਆ ਕੁੱਟਿਆ ਜਾਂਦਾ, ਸਮਝਾਇਆ ਜਾਂਦਾ, ਪਰ ਜਦੋਂ ਦੇਖਦੇ ਨੇ ਵੀ ਓਮ ਕੁਛ ਵੀ ਗੱਲ ਨਾ ਸਮਝਣ ਵਾਸਤੇ ਤਿਆਰ ਹੈ ਤੇ ਨਾ ਹੀ ਉਹ ਸਮਝਦਾ, ਫਿਰ ਉਹਨੂੰ ਆਪਣੀ ਦੁਕਾਨ ਤੇ ਲੈ ਜਾਂਦੇ ਵੀ ਦੁਕਾਨ ਤੇ ਬੈਠ ਕੇ ਕੰਮ ਕਰ। ਹੁਣ ਉਹ ਦੁਕਾਨ ਤੇ ਬੈਠਦਾ, ਉਸੇ ਗਲੀ ਦੇ ਵਿੱਚੋਂ ਲੰਘਣਾ ਹੁੰਦਾ ਏਕਸ ਦਾ। ਏਕਸ ਉੱਥੋਂ ਲੰਘਦੀ ਹੈ ਤੇ ਓਮ ਉਹਨੂੰ ਹਰ ਟਾਈਮ ਆਉਂਦੀ ਜਾਂਦੀ ਨੂੰ ਦੇਖਦਾ, ਹੌਲੀ ਹੌਲੀ ਕੋਈ ਨਾ ਕੋਈ ਕਮੈਂਟ ਪਾਸ ਕੀਤਾ ਜਾਂਦਾ ਤੇ ਏਕਸ ਦੀ ਵੀ ਅਟਰੈਕਸ਼ਨ ਜਿਹੜੀ ਹੈ ਹੌਲੀ ਹੌਲੀ ਓਮ ਵੱਲ ਵਧਣੀ ਸ਼ੁਰੂ ਹੁੰਦੀ ਹੈ। ਇੱਕ ਦਿਨ ਏਕਸ ਆਪਣੀ ਭੈਣ ਨੂੰ ਲੈ ਕੇ ਓਮ ਦੀ ਦੁਕਾਨ ਤੇ ਜਾਂਦੀ ਹੈ ਚੱਪਲਾਂ ਲੈਣ ਵਾਸਤੇ। ਉਸ ਸਮੇਂ ਓਮ ਉੱਥੇ ਦੁਕਾਨ ਤੇ ਇਕੱਲਾ ਹੁੰਦਾ। ਉਦੋਂ ਏਕਸ ਦੀ ਉਮਰ ਸੀ ਪੰਦਰਾਂ ਸਾਲ, ਮਤਲਬ ਵਾਰਦਾਤ ਤੋਂ ਤਿੰਨ ਸਾਲ ਪਹਿਲਾਂ। ਉੱਥੇ ਚੱਪਲਾਂ ਲੈਂਦੀਆਂ ਨੇ, ਚੱਪਲਾਂ ਪਸੰਦ ਕਰਦੀਆਂ ਨੇ ਤੇ ਓਮ ਵੱਲੋਂ ਵੀ ਕੋਈ ਨਾ ਕੋਈ ਕਮੈਂਟ ਇਹਨਾਂ ਨੂੰ ਪਾਸ ਕੀਤਾ ਜਾਂਦਾ ਹੈ, ਇਹਨਾਂ ਨੂੰ ਕੋਲਡ ਡਰਿੰਕ ਪਿਆਈ ਜਾਂਦੀ ਹੈ ਤੇ ਚੱਪਲਾਂ ਦੇ ਪੈਸੇ ਵੀ ਨਹੀਂ ਲਏ ਜਾਂਦੇ। ਇੱਥੋਂ ਇਹਨਾਂ ਦੀ ਪਿਆਰ ਦੀ ਜਿਹੜੀ ਕਹਾਣੀ ਹੈ ਉਹ ਸ਼ੁਰੂ ਹੁੰਦੀ ਹੈ। ਫਿਰ ਇੱਕ ਦੂਜੇ ਨੰਬਰ ਇੱਕ ਦੂਜੇ ਨਾਲ ਐਕਸਚੇਂਜ ਕੀਤੇ ਜਾਂਦੇ ਨੇ, ਗੱਲਬਾਤ ਸ਼ੁਰੂ ਹੁੰਦੀ ਹੈ ਤੇ ਇਹਨਾਂ ਦਾ ਜਿਹੜਾ ਪਿਆਰ ਹੈ ਉਹ ਬਹੁਤੀਆਂ ਹੀ ਡੂੰਘਾਈਆਂ 'ਚ ਚਲਾ ਜਾਂਦਾ ਹੈ। ਇੱਕ ਨਾਬਾਲਗ ਲੜਕੀ ਉਹਦੇ ਨਾਲ ਰਿਲੇਸ਼ਨਾਂ ਦੇ ਵਿੱਚ ਆਉਂਦੀ ਹੈ, ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਬਣਦੇ ਨੇ। ਇਹੋ ਜਿਹੀਆਂ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ, ਇਹ ਗੱਲ ਫੈਲਦੀ ਹੈ, ਫੈਲਦੀ ਫੈਲਦੀ ਹੌਲੀ ਹੌਲੀ ਮੁਹੱਲੇ ਦੇ ਵਿੱਚ ਫੈਲਦੀ ਤੇ ਮੁਹੱਲੇ ਤੋਂ ਅਸ਼ਵਨੀ ਕੁਮਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚਦੀ ਹੈ। ਉਹਦਾ ਦਿਲ ਬੜਾ ਦੁਖੀ ਹੁੰਦਾ ਹੈ, ਜਿਹੜੀ ਲੜਕੀ ਨੂੰ ਉਹ ਡਾਕਟਰ ਬਣਾਉਣਾ ਚਾਹੁੰਦਾ ਸੀ, ਕੋਈ ਅਫਸਰ ਬਣੀ ਨਹੀਂ ਦੇਖਣਾ ਚਾਹੁੰਦਾ ਸੀ, ਪਰ ਉਹ ਲੜਕੀ ਇਹੋ ਜਿਹੇ ਕੰਮਾਂ ਦੇ ਵਿੱਚ ਸੀ। ਉਹਨੂੰ ਸਮਝਾਇਆ ਜਾਂਦਾ ਪਰ ਉਹਦੇ ਦਿਮਾਗ ਦੇ ਕੋਈ ਅਸਰ ਨਹੀਂ ਪੈਂਦਾ, ਉਹ 'ਤੇ ਪਾਬੰਦੀਆਂ ਲੱਗਦੀਆਂ ਨੇ। ਪਰ ਜਦੋਂ ਹੱਥ ਦੇ ਵਿੱਚ ਮੋਬਾਈਲ ਆ ਜੇ ਤੇ ਪਾਬੰਦੀਆਂ ਵੀ ਕੋਈ ਕੰਮ ਨਹੀਂ ਕਰਦੀਆਂ, ਸਮਝ ਲਓ ਸਾਰੀ ਦੁਨੀਆ ਆ ਗਈ ਹੱਥ ਦੇ ਵਿੱਚ। ਜਿਹੜਾ ਓਮ ਹੁੰਦਾ ਉਹ ਆਪਣੀ ਭੈਣ ਰਿਤੂ ਦੀ ਉਹਦੇ ਨਾਲ ਦੋਸਤੀ ਕਰਵਾਉਂਦਾ।
ਹੁਣ ਰਿਤੂ ਨੂੰ ਸਾਰਾ ਕੁਝ ਦੱਸਿਆ ਜਾਂਦਾ, ਰਿਤੂ ਨੂੰ ਸਾਰਾ ਕੁਝ ਪਤਾ ਹੁੰਦਾ, ਰਿਤੂ ਵੀ ਉਹਨੂੰ ਭਾਬੀ ਮੰਨ ਲੈਂਦੀ ਹੈ ਤੇ ਉਹਦੇ ਤੱਕ ਮੋਬਾਈਲ ਪਹੁੰਚਾਉਂਦੀ ਹੈ। ਫਿਰ ਇਹਨਾਂ ਦੀ ਮਿਲਣ ਦੇ ਵਿੱਚ ਵੀ ਸਹਾਇਤਾ ਕੀਤੀ ਜਾਂਦੀ ਹੈ। ਮਾਂ ਪਿਓ ਉੱਤੇ ਪਾਬੰਦੀਆਂ ਰੱਖਦੇ ਨੇ, ਪਰ ਕੁੜੀ ਮਾਂ ਪਿਓ ਤੋਂ ਚੋਰੀ ਆਪਣੇ ਆਸ਼ਿਕ ਦੇ ਨਾਲ ਮਿਲਦੀ ਰਹਿੰਦੀ ਹੈ ਤੇ ਪਰਿਵਾਰ ਦੀ ਇੱਜ਼ਤ ਰੋਲਦੀ ਰਹਿੰਦੀ ਹੈ। ਅਖੀਰ ਇੱਕ ਦਿਨ ਫਿਰ ਅਸ਼ਵਨੀ ਕੁਮਾਰ ਨੂੰ ਪਤਾ ਲੱਗਦਾ ਵੀ ਉਹਨਾਂ ਦੀ ਬੇਟੀ ਜਿਹੜੀ ਏਕਸ ਤੇ ਓਮ ਘਰੋਂ ਭੱਜ ਜਾਂਦੇ ਨੇ। ਬੜੀ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਤੇ ਪਤਾ ਨਹੀਂ ਲੱਗਦਾ। ਦਿਨ ਬੀਤਣੇ ਸ਼ੁਰੂ ਹੁੰਦੇ ਨੇ। ਦੋ ਕੁ ਹਫ਼ਤਿਆਂ ਬਾਅਦ ਇਹ ਵਾਪਸ ਆ ਜਾਂਦੇ ਨੇ, ਕਿਉਂਕਿ ਦੋਨੋਂ ਨਾਬਾਲਗ ਸੀ, ਨਾ ਤਾਂ ਇਹਨਾਂ ਦਾ ਕੋਈ document ਬਣਦਾ ਸੀ, ਨਾ ਇਹਨਾਂ ਦੀ ਮੈਰਿਜ ਹੋ ਸਕਦੀ ਸੀ ਤੇ ਨਾ ਹੀ ਇਹਨਾਂ ਦੀ ਕਿਸੇ ਨੇ ਹੈਲਪ ਕੀਤੀ ਵੀ ਨਾਬਾਲਗ ਹੈਗੇ ਨੇ, ਜੇ ਹੈਲਪ ਕਰਾਂਗੇ ਤੇ ਆਪ ਵੀ ਫਸਾਂਗੇ। ਦੋ ਹਫ਼ਤਿਆਂ ਬਾਅਦ ਧੱਕੇ ਧੁੱਕੇ ਖਾ ਕੇ ਵਾਪਸ ਆਉਂਦੇ ਨੇ। ਅਸ਼ਵਨੀ ਕੁਮਾਰ ਤੇ ਉਹਨਾਂ ਦੀ ਪਤਨੀ ਰਿਤੂ ਜਿਹੜੇ ਹੁੰਦੇ ਨੇ, ਫਿਰ ਬੱਚੀ ਸਮਝ ਕੇ ਮਾਫ ਕਰ ਦਿੰਦੇ ਨੇ, ਹੋਰ ਕੁਝ ਕਰ ਵੀ ਨਹੀਂ ਸੀ ਸਕਦੇ। ਉਹਨੂੰ ਸਮਝਾਇਆ ਜਾਂਦਾ ਬੜੇ ਤਰੀਕੇ ਨਾਲ। ਦੂਜੇ ਪਾਸੇ ਜਿਹੜੇ ਸੁਨੀਲ ਹੁੰਦੇ ਨੇ, ਉਹਨਾਂ ਦੇ ਘਰ ਬਹੁਤ ਜ਼ਿਆਦਾ ਰੌਲਾ ਰੱਪਾ ਪੈਂਦਾ, ਕਿਉਂਕਿ ਉਹ ਆਪਣੇ ਬੇਟੇ ਨੂੰ ਮਾਰਦੇ ਕੁੱਟਦੇ ਨੇ, ਘਰੋਂ ਕੱਢ ਦਿੱਤਾ ਜਾਂਦਾ। ਸੁਨੀਲ ਵੀ ਬੰਦੇ ਵਧੀਆ ਸੀ, ਉਹਨਾਂ ਨੂੰ ਇਹ ਸੀ ਵੀ ਅਸ਼ਵਨੀ ਕੁਮਾਰ ਇੱਕ ਬਹੁਤ ਵਧੀਆ ਬੰਦਾ ਤੇ ਉਹਨੇ ਇਹਦੇ ਨਾਲ ਠੀਕ ਨਹੀਂ ਕੀਤਾ ਇਹਨਾਂ ਦੇ ਬੇਟੇ ਨੇ ਜੋ ਕੁਝ ਕੀਤਾ। ਪਰ ਫਿਰ ਪਰਿਵਾਰ ਦੇ ਦਬਾਅ ਦੇ ਚੱਲਦਿਆਂ ਤੇ ਰਿਸ਼ਤੇਦਾਰਾਂ ਦੇ ਦਬਾਅ ਦੇ ਚੱਲਦਿਆਂ ਫਿਰ ਓਮ ਨੂੰ ਘਰ ਬੁਲਾ ਲਿਆ ਜਾਂਦਾ। ਉਹ ਕਹਿੰਦੇ ਨੇ ਚੋਰ ਚੋਰੀ ਤੋਂ ਜਾਏ ਪਰ ਹੇਰਾ ਫੇਰੀ ਤੋਂ ਨਾ ਜਾਏ। ਹੌਲੀ ਹੌਲੀ ਫਿਰ ਇਹਨਾਂ ਦੀ ਗੱਲਬਾਤ ਸ਼ੁਰੂ ਹੁੰਦੀ ਹੈ ਇੱਕ ਦੂਜੇ ਨਾਲ, ਫਿਰ ਉਹੀ ਗੱਲਾਂ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਉਹ ਕਹਿੰਦੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਇਹਨਾਂ ਦਾ ਮੇਲ ਮਿਲਾਪ ਫਿਰ ਸ਼ੁਰੂ ਹੋ ਜਾਂਦਾ ਹੈ ਤੇ ਵਿਚੋਲਣ ਹੁੰਦੀ ਹੈ ਓਮ ਦੀ ਭੈਣ ਰਿਤੂ, ਉਹਦੇ ਰਾਹੀਂ ਇਹ ਮਿਲਦੇ ਰਹਿੰਦੇ ਨੇ, ਬੜੇ ਵਕੀਲਾਂ ਨਾਲ ਵੀ ਮਿਲਦੇ ਨੇ, ਕਿਸ ਤਰੀਕੇ ਸਾਡਾ ਵਿਆਹ ਹੋ ਜੇ, ਅਸੀਂ ਵਿਆਹ ਕਰਾ ਲਈਏ, ਕੋਰਟ ਮੈਰਿਜ ਕਰਾ ਲਈਏ। ਇਹਨਾਂ ਦੀ ਕਿਤੇ ਵੀ ਗੱਲ ਨਹੀਂ ਬਣਦੀ। ਹੌਲੀ ਹੌਲੀ ਬਾਲਗ ਵੀ ਹੋ ਜਾਂਦੇ ਨੇ, ਕਈ ਗੁਰਦੁਆਰਿਆਂ, ਮੰਦਰਾਂ, ਮਸਜਿਦਾਂ ਦੇ ਵਿੱਚ ਪਹੁੰਚਦੇ ਨੇ ਵੀ ਕਿਸੇ ਤਰੀਕੇ ਟੋਣੇ ਟੋਟਕੇ ਕਰਦੇ ਨੇ ਵੀ ਅਸੀਂ ਆਪਸ ਦੇ ਵਿੱਚ ਇਕੱਠੇ ਹੋ ਜਾਈਏ, ਸਾਡਾ ਵਿਆਹ ਹੋ ਜੇ। ਫਿਰ ਇਹ ਮਿਲਦੇ ਨੇ ਵੀ ਹੁਣ ਕਰੀਏ ਕੀ। ਇੱਥੇ ਓਮ ਕਹਿੰਦਾ ਵੀ ਜਿਹੜਾ ਸਾਡੇ ਰਸਤੇ ਦਾ ਰੋੜਾ ਉਹਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ। ਏਕਸ ਕਹਿੰਦੀ ਵੀ ਉਹ ਕੌਣ, ਤੇ ਉਹਦਾ ਕਹਿਣਾ ਸੀ ਵੀ ਅਸ਼ਵਨੀ ਕੁਮਾਰ ਤੇਰਾ ਪਿਓ, ਜਿੰਨਾ ਚਿਰ ਉਹ ਰਸਤੇ ਦੇ ਵਿੱਚੋਂ ਨਹੀਂ ਹਟਦਾ ਅਸੀਂ ਇਕੱਠੇ ਨਹੀਂ ਹੋ ਸਕਦੇ। ਏਕਸ ਇੱਕ ਵਾਰੀ ਘਬਰਾਉਂਦੀ ਹੈ ਪਰ ਉਹ ਵੀ ਹਾਮੀ ਭਰ ਦਿੰਦੀ ਹੈ। ਹੁਣ ਫਿਰ ਪਲਾਨਿੰਗ ਚੱਲਦੀ ਹੈ। ਪਲਾਨਿੰਗ ਦੇ ਤਹਿਤ ਓਮ ਨੂੰ ਪਤਾ ਸੀ ਵੀ ਮੈਂ ਇਕੱਲਾ ਕੰਮ ਨਹੀਂ ਕਰ ਸਕਦਾ। ਉਹ ਆਪਣੇ ਨਾਲ ਦੋ ਜਣਿਆਂ ਨੂੰ ਹੋਰ ਮਿਲਾਉਂਦਾ, ਮਿੱਠੂ ਨੂੰ ਤੇ ਅਨਮੋਲ ਨੂੰ। ਤਿੰਨੋਂ ਜਣਿਆਂ ਨੇ ਨਾ ਤਾਂ ਕੋਈ ਇਹੋ ਜਿਹਾ ਕਦੇ ਕੰਮ ਕੀਤਾ ਸੀ। ਤਿੰਨੇ ਜਾਂਦੇ ਨੇ ਕੰਮ ਕਰਨ ਵਾਸਤੇ ਪਰ ਘਬਰਾ ਜਾਂਦੇ ਨੇ, ਤਿੰਨੋਂ ਫਿਰ ਵਾਪਸ ਮੁੜ ਆਉਂਦੇ ਨੇ। ਉਸ ਤੋਂ ਬਾਅਦ ਫਿਰ ਦੁਬਾਰਾ ਇਹਨਾਂ ਦੀ ਪਲਾਨਿੰਗ ਸ਼ੁਰੂ ਹੁੰਦੀ ਹੈ। ਪਲਾਨਿੰਗ ਦੇ ਤਹਿਤ ਇੱਕ ਜੋਰਾਵਰ ਨਾਮ ਦੇ ਲੜਕੇ ਨੂੰ ਆਪਣੇ ਨਾਲ ਸ਼ਾਮਲ ਕਰਦੇ ਨੇ ਤੇ ਜੋਰਾਵਰ ਦੇ ਨਾਲ ਡੀਲ ਹੁੰਦੀ ਹੈ ਵੀ ਜੋ ਵੀ ਘਰ ਦੇ ਵਿੱਚੋਂ ਕੁਝ ਮਿਲੇਗਾ ਉਹ ਸਾਰਾ ਫਿਫਟੀ ਫਿਫਟੀ ਹੋਏਗਾ, ਕਿਉਂਕਿ ਏਕਸ ਇਹਨਾਂ ਨੂੰ ਪਹਿਲਾਂ ਹੀ ਦੱਸ ਦਿੰਦੀ ਹੈ ਵੀ ਘਰ ਦੇ ਵਿੱਚ ਕਾਫੀ ਸੋਨਾ ਤੇ ਪੈਸੇ ਪਏ ਨੇ।
ਹੁਣ ਇਹ ਪਲੈਨਿੰਗ ਦੇ ਵਿੱਚ ਤਿੰਨ ਜਣੇ ਉਹ ਸੀ, ਚੌਥਾ ਓਮ ਤੇ ਪੰਜਵੀਂ ਖੁਦ ਲੜਕੀ ਆਪਣੇ ਪਿਓ ਨੂੰ ਮਰਵਾਉਣ ਲਈ ਪਲਾਨਿੰਗ ਦੇ ਵਿੱਚ ਸ਼ਾਮਲ ਹੁੰਦੀ ਹੈ ਤੇ ਘਰ ਦੇ ਵਿੱਚ ਸਾਰਾ ਸਮਾਨ ਉਹਨਾਂ ਨੂੰ ਲੁੱਟਣ ਲਈ ਵੀ ਕਹਿੰਦੀ ਹੈ। ਤੇ ਉਹ ਆਪਣੀ ਪਲੈਨਿੰਗ ਦੇ ਤਹਿਤ ਨੌ ਮਾਰਚ ਦੋ ਹਜ਼ਾਰ ਤੇਰਾਂ ਨੂੰ ਰਾਤ ਦੇ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਹੈ। ਉਸ ਦਿਨ ਬਾਕੀ ਸਾਰੇ ਤਾਂ ਰੋਟੀ ਖਾਂਦੇ ਨੇ, ਉਹ ਸੌਂ ਜਾਂਦੇ ਨੇ, ਇੱਕ ਤਰ੍ਹਾਂ ਨਾਲ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲੇ ਜਾਂਦੇ ਨੇ, ਪਰ ਅਸ਼ਵਨੀ ਕੁਮਾਰ ਉਸ ਦਿਨ ਖਾਣਾ ਹੀ ਨਹੀਂ ਖਾਂਦੇ। ਹੁਣ ਇਹ ਗੱਲ ਦਾ ਉਹਨਾਂ ਦੀ ਬੇਟੀ ਏਕਸ ਨੂੰ ਪਤਾ ਨਹੀਂ ਹੁੰਦਾ। ਮਾਂ ਰਿਤੂ ਹੈ ਜਿਹੜੀ, ਉਹ ਵੀ ਗਹਿਰੀ ਨੀਂਦ 'ਚ ਸੌਂ ਜਾਂਦੀ ਹੈ, ਜਿਹੜੀ ਛੋਟੀ ਭੈਣ ਹੁੰਦੀ ਹੈ ਉਹ ਵੀ ਸੌਂ ਜਾਂਦੀ ਹੈ ਤੇ ਅਸ਼ਵਨੀ ਕੁਮਾਰ ਵੀ ਸੌਂ ਜਾਂਦੇ ਨੇ, ਪਰ ਉਹ ਬੇਹੋਸ਼ ਨਹੀਂ ਹੁੰਦੇ। ਦੂਜੇ ਪਾਸੇ ਏਕਸ ਦੀਆਂ ਅੱਖਾਂ ਦੇ ਵਿੱਚ ਨੀਂਦ ਨਹੀਂ ਹੁੰਦੀ, ਉਹ ਰਾਤ ਨੂੰ ਇੰਤਜ਼ਾਰ ਕਰਦੀ ਹੈ। ਫਿਰ ਇੱਕ ਵਜੇ ਜਦੋਂ ਓਮ ਤੇ ਉਹਦੇ ਸਾਥੀ ਇਕੱਠੇ ਹੋ ਕੇ ਆਉਂਦੇ ਨੇ, ਫਿਰ ਸਵਾ ਇੱਕ ਵਜੇ ਇਹਨੂੰ ਫੋਨ ਕਰਕੇ ਗੇਟ ਖੁਲਵਾਇਆ ਜਾਂਦਾ। ਗੇਟ ਖੋਲ੍ਹਣ ਤੋਂ ਬਾਅਦ ਸਾਰੇ ਘਰ ਦੇ ਵਿੱਚ ਐਂਟਰ ਕਰਦੇ ਨੇ। ਹੁਣ ਓਮ ਨੂੰ ਸਾਰੇ ਜਾਣਦੇ ਸੀ, ਇਸ ਕਰਕੇ ਉਹ ਬਾਹਰ ਪਹਿਰਾ ਦਿੰਦਾ। ਜੋਰਾਵਰ, ਅਨਮੋਲ ਤੇ ਮਿੱਠੂ ਘਰ ਦੇ ਵਿੱਚ ਦਾਖਲ ਹੁੰਦੇ ਨੇ ਹਥਿਆਰ ਲੈ ਕੇ। ਜਿਵੇਂ ਉਹ ਅਲਮਾਰੀ ਕੋਲ ਜਾਂਦੇ ਨੇ, ਉਹਨਾਂ ਨੂੰ ਇਹ ਸੀ ਵੀ ਸਾਰੇ ਬੇਹੋਸ਼ ਨੇ। ਪਹਿਲਾਂ ਉਹਨਾਂ ਨੂੰ ਇਹ ਸੀ ਵੀ ਸੋਨਾ ਤੇ ਜਿਹੜਾ ਪੈਸਾ ਪੂਸਾ ਸਾਰਾ ਆਪਣੇ ਕਬਜ਼ੇ ਦੇ ਵਿੱਚ ਕਰੀਏ। ਅਲਮਾਰੀ ਖੋਲ੍ਹਦੇ ਨੇ, ਜਿਵੇਂ ਅਲਮਾਰੀ ਖੋਲ੍ਹਦੇ ਨੇ ਅਸ਼ਵਨੀ ਕੁਮਾਰ ਦੀ ਅੱਖ ਖੁੱਲ੍ਹਦੀ ਹੈ। ਉਹ ਆਪਣੇ ਘਰ ਦੇ ਵਿੱਚ ਤਿੰਨ ਬੰਦਿਆਂ ਨੂੰ ਦੇਖ ਕੇ ਇੱਕਦਮ ਘਬਰਾ ਜਾਂਦੇ ਨੇ, ਉਹ ਰੌਲਾ ਪਾਉਂਦੇ ਨੇ। ਉਸੇ ਸਮੇਂ ਜੋਰਾਵਰ ਉਹਨਾਂ ਤੇ ਹਮਲਾ ਕਰਦਾ ਤੇਜ਼ਧਾਰ ਹਥਿਆਰ ਦੇ ਨਾਲ, ਉਹਦੇ ਨਾਲ ਉਹ ਲੜਨ ਦੀ ਕੋਸ਼ਿਸ਼ ਕਰਦੇ ਨੇ ਅਸ਼ਵਨੀ। ਇਸੇ ਦੌਰਾਨ ਅਨਮੋਲ ਜਿਹੜਾ ਹੁੰਦਾ ਵਾਰ ਕਰਦਾ ਉਹਨਾਂ ਤੇ, ਤੇ ਜਦੋਂ ਉਹਨਾਂ ਤੇ ਵਾਰ ਹੁੰਦਾ ਫਿਰ ਉਹ ਪੈ ਜਾਂਦੇ ਨੇ, ਉਹਨਾਂ ਤੇ ਵਾਰ-ਵਾਰ ਵਾਰ ਕੀਤੇ ਜਾਂਦੇ ਨੇ। ਉਹਨਾਂ ਨੂੰ ਮਾਰਨ ਤੋਂ ਬਾਅਦ ਹੁਣ ਉਸੇ ਦੌਰਾਨ ਰਿਤੂ ਉਹਨਾਂ ਦੀ ਆਵਾਜ਼ ਸੁਣ ਕੇ ਉੱਠਦੀ ਹੈ ਤੇ ਉੱਠ ਕੇ ਉਹ ਉਹਨਾਂ ਨੂੰ ਬਚਾਉਣ ਵਾਸਤੇ ਜਾਂਦੀ ਹੈ, ਅਨਮੋਲ ਦੇ ਵਾਲ ਫੜ ਲੈਂਦੀ ਹੈ। ਅਨਮੋਲ ਛਡਾਉਣ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਵਾਲ ਨਹੀਂ ਛੱਡਦੀ ਫਿਰ ਉਹਦੇ ਹੱਥ ਦੇ ਵਿੱਚ ਕਿਰਪਾਨ ਹੁੰਦੀ ਹੈ, ਕਿਰਪਾਨ ਦਾ ਮੁੱਠਾ ਉਹਦੇ ਮੂੰਹ ਤੇ ਮਾਰਿਆ ਜਾਂਦਾ ਵਾਰ-ਵਾਰ, ਉਹਦਾ ਜਬਾੜਾ ਵੀ ਟੁੱਟ ਜਾਂਦਾ, ਉਹ ਖੂਨ ਨਾਲ ਲੱਥਪੱਥ ਬੇਹੋਸ਼ ਹੋ ਕੇ ਉੱਥੇ ਡਿੱਗ ਪੈਂਦੀ ਹੈ। ਉਸ ਤੋਂ ਬਾਅਦ ਉਹ ਸੋਨਾ ਸਾਰਾ ਲੈ ਕੇ ਤੇ ਦਸ ਹਜ਼ਾਰ ਰੁਪਈਆ ਨਗਦ ਉੱਥੋਂ ਲੈ ਕੇ ਨਿਕਲ ਜਾਂਦੇ ਨੇ ਤੇ ਜਿਹੜੀ ਏਕਸ ਹੁੰਦੀ ਹੈ ਘਰਦਿਆਂ ਦੇ ਸਾਰਿਆਂ ਦੇ ਮੋਬਾਈਲ ਓਮ ਨੂੰ ਦੇ ਦਿੰਦੀ ਹੈ। ਇਹ ਉੱਥੋਂ ਗਲੀ ਚੋਂ ਪੈਦਲ ਚਲੇ ਜਾਂਦੇ ਨੇ। ਉਸ ਤੋਂ ਬਾਅਦ ਏਕਸ ਦਾ ਨਾਟਕ ਸ਼ੁਰੂ ਹੁੰਦਾ ਹੈ, ਰੌਲਾ ਪਾਉਣਾ ਤੇ ਫਿਰ ਲੋਕ ਇਕੱਠੇ ਹੁੰਦੇ ਨੇ। ਫਿਰ ਇਹਦਾ ਕਹਿਣਾ ਹੁੰਦਾ ਵੀ ਤਿੰਨ ਜਣੇ ਆਏ ਸੀ ਘਰ ਦੇ ਵਿੱਚ ਲੁੱਟਪਾਟ ਕਰਨ, ਉਸ ਦੌਰਾਨ ਪਾਪਾ ਨੂੰ ਮਾਰ ਗਏ ਤੇ ਮੰਮਾ ਨੂੰ ਜ਼ਖਮੀ ਕਰ ਗਏ। ਪਰ ਅਸਲ ਦੇ ਵਿੱਚ ਬੇਟੀ ਆਪਣੇ ਪਿਓ ਨੂੰ ਮਰਵਾਉਣਾ ਚਾਹੁੰਦੀ ਸੀ, ਆਪਣੇ ਪਿਓ ਦੀ ਚਿਤਾ ਤੇ ਆਪਣੀ ਸੁਹਾਗ ਰਾਤ ਮਨਾਉਣਾ ਚਾਹੁੰਦੀ ਸੀ। ਮਾਂ ਪਿਓ ਨੇ ਕਿੰਨੀ ਖੁਸ਼ੀ ਮਨਾਈ ਜਿੱਦਣ ਇਹ ਉਹਨਾਂ ਘਰ ਪੈਦਾ ਹੋਈ, ਇੱਕ ਬੇਟੇ ਦੀ ਤਰ੍ਹਾਂ ਇਹਨੂੰ ਪਾਲਿਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ, ਇਹਨੂੰ ਅਫਸਰ ਬਣਾਉਣਾ ਚਾਹੁੰਦੇ ਸੀ, ਇਹਨੂੰ ਡਾਕਟਰ ਬਣਾਉਣਾ ਚਾਹੁੰਦੇ ਸੀ, ਪਰ ਉਹ ਬੇਟੀ ਉਹਨਾਂ ਨੂੰ ਹੀ ਖਤਮ ਕਰਕੇ ਤੇ ਆਪਣਾ ਵਿਆਹ ਕਰਾਉਣਾ ਚਾਹੁੰਦੀ ਸੀ।
ਇੱਕ ਕੁਛ ਸਾਲਾਂ ਦੇ ਪਿਆਰ ਦੇ ਅੱਗੇ ਉਹਨਾਂ ਦਾ ਪੰਦਰਾਂ ਸਾਲ ਦਾ ਜਿਹੜਾ ਪਿਆਰ ਸੀ, ਉਹ ਫਿੱਕਾ ਪੈ ਜਾਂਦਾ। ਪਿਓ ਨੇ ਕੀ ਕੁਛ ਕੀਤਾ ਆਪਣੀ ਬੇਟੀ ਦੇ ਲਈ, ਮਾਂ ਨੇ ਕੀ ਕੁਛ ਕੀਤਾ, ਉਹ ਬੇਟੀ ਨੇ ਇੱਕ ਵਾਰੀ ਵੀ ਨਹੀਂ ਸੋਚਿਆ ਤੇ ਆਪਣੇ ਪਿਓ ਨੂੰ ਆਪਣੇ ਹੱਥੀਂ ਮਰਵਾਤਾ। ਪੂਰਾ ਘਰ ਜਿਹੜਾ ਉਹ ਤਹਿਸ ਨਹਿਸ ਹੋ ਜਾਂਦਾ ਉਹ ਲੜਕੀ ਦੇ ਕਾਰਨ। ਜਿਹੜਾ ਇੱਕ ਕਮਾਉਣ ਵਾਲਾ ਬੰਦਾ ਸੀ, ਉਹ ਦੁਨੀਆ ਤੋਂ ਚਲਾ ਗਿਆ। ਮਾਂ ਜ਼ਖਮੀ ਹੋ ਗਈ, ਹੁਣ ਪਿੱਛੇ ਰਹਿ ਗਏ ਮਾਂ ਤੇ ਇੱਕ ਧੀ, ਬੇਟੀ ਜੇਲ੍ਹ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜੋਰਾਵਰ ਨੂੰ, ਅਨਮੋਲ ਨੂੰ, ਮਿੱਠੂ ਨੂੰ। ਇਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ। ਇਹਨਾਂ ਤੋਂ ਅੱਠ ਤੋਲੇ ਸੋਨਾ ਬਰਾਮਦ ਕੀਤਾ ਜਾਂਦਾ ਹੈ, ਦਸ ਹਜ਼ਾਰ ਰੁਪਈਆ ਨਗਦ, ਜਿਹੜੇ ਹਥਿਆਰਾਂ ਦੇ ਨਾਲ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹ ਹਥਿਆਰ ਬਰਾਮਦ ਕੀਤੇ ਜਾਂਦੇ ਨੇ। ਫਿਰ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਇਹ ਹੋ ਸਕਦਾ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਕਰਨ, ਪਰ ਪਿੱਛੇ ਇੱਕ ਪੂਰਾ ਪਰਿਵਾਰ ਜਿਹੜਾ ਉਹ ਬਰਬਾਦ ਹੋ ਗਿਆ। ਸੁਨੀਲ ਦਾ ਕੋਈ ਕਸੂਰ ਨਹੀਂ ਸੀ, ਉਹਦਾ ਜਿਹੜਾ ਘਰ ਹੈ ਉਹ ਵੀ ਤਹਿਸ ਨਹਿਸ ਹੋ ਗਿਆ। ਇਕਲੌਤਾ ਜਿਹੜਾ ਪੁੱਤਰ ਸੀ, ਉਹ ਜੇਲ੍ਹ ਦੇ ਵਿੱਚ ਚਲਾ ਗਿਆ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।